ਬਹੁਤ ਧੰਨਵਾਦ ਇਹਨਾਂ ਦੇ ਆਉਣ ਤੇ। ਇੱਕ ਜੈਕਾਰਾ ਆਪਾਂ ਛੱਡੀਏ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਹੁਣ ਸਰਦਾਰ ਬਲਜੀਤ ਸਿੰਘ ਸਰਪੰਚ ਜਮਹੂਰੀ ਕਿਸਾਨੀਆਂ ਨੇ, ਉਹਨਾਂ ਤੋਂ ਬਾਅਦ ਕਿਸਾਨ ਸੰਘਰਸ਼ ਕਮੇਟੀ ਦਾ ਪ੍ਰਧਾਨ ਸੁਖਦੇਵ ਸਿੰਘ ਮੰਡ ਫਿਰੋਜ਼ਪੁਰ ਤਿਆਰ ਰਹਿਣ ਜੀ।
ਸੂਬਾ ਪ੍ਰਧਾਨ ਸਾਹਿਬਾਨ, ਜ਼ਿਲ੍ਹਾ ਪ੍ਰਧਾਨ ਸਾਹਿਬਾਨ, ਹੁਣੇ ਹੁਣੇ ਪਹੁੰਚੇ ਸਮੂਹ ਕਿਸਾਨ ਦੇ ਮੈਂਬਰ ਸਾਹਿਬਾਨ, ਆਓ ਗੱਜ ਫਤਿਹ ਬੁਲਾਈਏ। ਵਾਹਿਗੁਰੂ ਜੀ। ਅੱਜ ਆਪਾਂ ਸਾਰੇ ਯਾਦ ਵਿੱਚ ਇਕੱਤਰ ਹੋਏ ਆ, ਜਿਨ੍ਹਾਂ ਨੇ ਕਿਸਾਨੀ ਸੰਘਰਸ਼ ਵਾਸਤੇ ਸਰਦਾਰ ਅੰਗਰੇਜ਼ ਸਿੰਘ ਜੀ ਬਾਕੀਪੁਰ ਅਤੇ ਹੋਰ ਵੀ ਸਾਡੇ ਸੈਂਕੜੇ ਦਿੱਲੀ ਸੰਘਰਸ਼ ਵਿੱਚ ਸ਼ਹੀਦ ਹੋਏ ਕਿਸਾਨ ਮਜ਼ਦੂਰਾਂ ਦੀ ਯਾਦ ਵਿੱਚ ਆਪਾਂ ਅੱਜ ਇਹ ਪ੍ਰੋਗਰਾਮ।